ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਮਾਲੇ ਵਾਲਾ ਪਾਲ ਆ ਗਿਆ, ਮਾਲੇ ਵਾਲਾ ਪਾਲ ਆ ਗਿਆ। ਚਾਰ ਨੇ, ਚਾਰਾਂ ਦੇ ਵਿੱਚੋਂ ਮੈਂ ਵੇਖਦਾ ਵੀ ਕੌਣ ਗੁੱਟ ਫੜਦਾ, ਕੌਣ ਲੱਤੀਂ ਲੱਗਦਾ। ਡੱਗੋ ਵਾਲਾ ਸ਼ਰਮਾ ਮੂਹਰੇ ਹੋ ਗਿਆ। ਇਹਨੂੰ ਮੇਲੇ ਬਣਾਉਣੇ ਆਉਂਦੇ ਆ, ਇਹਨੂੰ ਹੰਦਿਆਂ ਦੇ ਕੋਲ ਆ ਕੇ ਰੇਡ ਢਾਉਣੇ ਆਉਂਦੇ। ਓ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਪਾਲ ਠੀਕ ਹੈ? ਬਚ ਗਿਆ ਪਾਲ? ਠੀਕ ਆ ਪਾਲ? ਬਾਈ ਦੱਸੀਂ, ਪਾਲ ਠੀਕ ਆ? ਠੀਕ ਹੈ ਯਾਰ, ਵਾਹਿਗੁਰੂ ਮਿਹਰ ਕਰੇ। ਮੁੰਡਾ ਪਹਿਲਾਂ ਹੀ 2 ਸਾਲ ਸੱਟ ਦਾ ਕਰਕੇ ਬੈਠਾ ਰਿਹਾ ਕਰੇ। ਜ਼ਿਆਦਾ ਸੱਟ ਹੈ? ਫਸਟ ਏਡ ਵਾਲੇ ਮਿੰਟੂ ਜੀ, ਫਸਟ ਏਡ ਵਾਲੇ ਹੈਗੇ ਆ ਆਪਾਂ ਕੀਤੇ ਵੇ ਵੀਰ? ਹਾਂ, ਮਾੜਾ ਜਿਹਾ ਉਹਨਾਂ ਨੂੰ ਬੁਲਾ ਦਿਓਗੇ? ਮੈਨੂੰ ਲੱਗਦਾ ਵੀ ਗਿੱਟੇ ਤੇ ਜ਼ਿਆਦਾ ਸੱਟ ਹੈ ਮੁੰਡੇ ਦੇ। ਨਿਕਲਿਆ ਜਾਂ ਕਿੱਦਾਂ? ਮਿਹਰ ਕਰੇ ਮੇਰੇ ਵੀਰੋ। ਸੱਟ ਜ਼ਿਆਦਾ ਬਈ ਮੁੰਡੇ ਦੇ। ਤੁਸੀਂ ਸਵੇਰ ਤੋਂ ਲੈ ਕੇ kabaddi ਦਾ ਨਜ਼ਾਰਾ ਦੇਖਿਆ, ਇਹ ਮੁੰਡੇ ਦੇ ਸੱਟ ਜ਼ਿਆਦਾ ਲੱਗੀ ਹੈ। ਹੁਣ ਮੈਂ ਬੇਨਤੀ ਕਰਦਾ ਵੀ ਤੁਸੀਂ ਮੇਲਾ ਦੇਖਣ ਆਏ ਹੋ ਤੇ ਇਹ ਮੁੰਡੇ ਦਾ ਆਪਾਂ ਗੇੜਾ ਲਾਉਣਾ ਮਨਜ਼ੂਰ ਆ? ਲਵਾਵੀਏ ਨਾ? ਜਿੰਨਾ ਵੀ ਯੋਗਦਾਨ ਤੁਸੀਂ ਆਪਾਂ ਆਈਸ ਪਹੁੰਚਦੀ ਕਰ ਦਿਓ ਜੀ, ਕਿਉਂਕਿ ਇਹ ਮੇਰੇ ਵੀਰੋ ਕੋਈ ਬਿਰਲੇ ਟਾਟੇ ਦੇ ਮੁੰਡੇ ਤਾਂ ਨਹੀਂ, ਇਹਨਾਂ ਨੂੰ ਇਹੀ ਗਰਾਊਂਡਾਂ ਦਾ ਕਰਕੇ ਕਮਾਈ ਹੈ। ਪਹਿਲਾਂ 2 ਸਾਲ ਬੈਠਾ ਰਿਹਾ ਘਰੇ, ਹੁਣ ਵੀ ਮੈਨੂੰ ਲੱਗਦਾ ਪਤਾ ਨਹੀਂ ਕਿੰਨਾ ਟਾਈਮ, ਕਿਉਂਕਿ ਗਿੱਟੇ ਦੇ ਸੱਟ ਬਹੁਤ ਹੈ। ਜਦੋਂ ਵੀ ਇਹ ਮੈਚ ਜਾਂ ਤੇ ਮੁੱਕਣ ਲੱਗਿਆ ਜਾਂ ਉਸ ਤੋਂ ਬਾਅਦ ਜਾਂ ਹੁਣ, ਇੱਕ ਵੀਰ ਦੇ ਵੱਲੋਂ $100 ਆ ਗਿਆ, ਬਹੁਤ ਬਹੁਤ ਧੰਨਵਾਦ। ਇਹ ਪਲੇਅਰ ਦਾ ਗੇੜਾ ਲਗਾਇਆ ਜਾਣਾ। ਜਿੰਨੀ ਵੀ ਕਿਸੇ ਦੀ ਸ਼ਰਧਾ 5, 10, 50, ਜਿੰਨੀ ਵੀ ਤੁਹਾਡੀ ਜੇਬ ਝੱਲਦੀ ਹੈ, ਕਿਉਂਕਿ ਆਪਾਂ ਖੜੇ ਖੜੇ ਕਈ ਵਾਰ 20 50 ਖਰਚ ਦਿੰਦੇ ਆ। ਤੁਹਾਡਾ ਇਹੀ ਯੋਗਦਾਨ ਹੋਣਾ ਵੀ ਤੁਸੀਂ ਇਹ ਮੁੰਡੇ ਦੇ ਲਈ, ਇਹਦੇ ਲਈ ਖੜ ਗਏ ਹੋ। ਪਹਿਲਾਂ 2 ਸਾਲ ਇਹਦੇ ਲਈ ਖੜੇ ਆ ਕਲੱਬ ਵਾਲੇ, ਰੋਮੀ ਨੇ ਮਿਹਨਤ ਕਰਾਈ ਹੈ। ਹੁਣ ਇਹਦਾ ਦਿਲ ਨਾ ਟੁੱਟੇ, ਉਹਨੂੰ ਲੱਗੇ ਯਾਰ ਮੇਰੇ ਲਈ ਲੋਕ ਖੜੇ ਆ। ਜਦੋਂ ਵੀ ਇਹ ਗੇੜਾ ਲਾਉਣਗੇ, ਜਿੰਨੀ ਵੀ ਤੁਹਾਡੀ ਸ਼ਰਧਾ, ਜ਼ਰੂਰ ਮਾਣ ਤਾਨ ਕਰਿਓ ਇਸ ਮੁੰਡੇ ਦਾ। 15 20 ਵੀ ਕਰਤੇ। ਇਹ ਮੁੰਡਾ ਜਿਹੜਾ 5 ਮਹੀਨੇ ਜਾਂ 6 ਮਹੀਨੇ, ਪਤਾ ਨਹੀਂ, ਬਾਬਾ ਮਿਹਰ ਕਰੇ ਵੀ ਇਹ ਤਾਂ ਮਹੀਨੇ 'ਚ ਠੀਕ ਹੋ ਜੇ, ਪਰ ਜਿਹੜਾ ਵੀ ਇਹਦਾ ਕੰਮ ਦਾ ਨੁਕਸਾਨ ਹੋਊ, ਇਹ ਮੁੰਡਾ ਸਟੂਡੈਂਟ ਆ, ਇੱਥੇ ਆਪ ਰਹਿੰਦਾ, ਤੇ ਜਦੋਂ ਸਟੂਡੈਂਟ ਹੋਈਏ ਕੰਮ ਤੋਂ ਇੰਨਾ ਨੁਕਸਾਨ ਹੋ ਜਾਣਾ। ਹੱਥ ਜੋੜ ਕੇ ਬੇਨਤੀ ਆ ਸਾਰੀ ਸੰਗਤ ਦੇ ਅੱਗੇ, ਤੁਸੀਂ ਰੱਬ ਦਾ ਰੂਪ ਹੋ, ਤੁਸੀਂ ਖੜਦੇ ਹੋ, ਹਰੇਕ ਦੇ ਨਾਲ ਖੜਦੇ ਹੋ, ਤੇ ਅੱਜ ਫੇਰ ਸਮਾਂ ਆ ਗਿਆ ਵੀ ਅਸੀਂ ਖੜਨਾ। ਪੇ ਆਈਡੀ ਨੰਬਰ ਜਿਨ੍ਹਾਂ ਕੋਲ ਕੈਸ਼ ਨਹੀਂ ਹੈ ਉਹ ਕਰ ਸਕਦੇ ਹੋ 0424 150 132, 0424150132। ਇਹ ਜਿਹੜੇ ਮਾਣ ਸਨਮਾਨ ਜਾਂ ਯੋਗਦਾਨ ਇਹਦੇ ਵਿੱਚ ਨਹੀਂ ਪਾ ਸਕਦੇ, ਉਹ ਕਿਰਪਾ ਕਰਕੇ ਅਰਦਾਸ ਬੇਨਤੀ ਜ਼ਰੂਰ ਕਰਿਓ। ਉਧਰੋਂ ਫੜ ਲਿਓ ਸੱਤੂ ਵੀਰੇ। ਤੇ ਜਿਹੜੇ ਨਹੀਂ ਪਾ ਸਕਦੇ ਉਹਨਾਂ ਲਈ ਅਰਦਾਸ ਜ਼ਰੂਰ ਬਾਬਾ ਮਿਹਰ ਕਰੇ ਸੁਣੇਗਾ। ਪੇ ਆਈਡੀ ਨੰਬਰ ਵੀਰੇ, ਠੀਕ ਹੈ ਵੀਰੇ, ਧੰਨਵਾਦ। ਪੇ ਆਈਡੀ ਅਰਸ਼ ਇੱਕ ਵਾਰ ਫੇਰ ਬੋਲ ਦਈਏ, 0424 0424 150 132, 0424 150 132, ਇਹ ਪੇ ਆਈਡੀ ਦਾ ਨੰਬਰ ਹੈ। ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਦੇ ਅੱਗੇ, ਹੌਲੀ ਚੱਲ ਪਓ ਥੋੜਾ ਜਿਹਾ ਹੌਲੀ ਵੀਰੇ, ਥੋੜਾ ਜਿਹਾ ਹੌਲੀ ਹੋ ਜਾਓ, ਕਈ ਸਾਡੇ ਵੀ ਰਹਿ ਜਾਂਦੇ ਆ। ਜਿਨ੍ਹਾਂ ਨੇ ਵੀ ਸ਼ਰਧਾ ਦੇ ਮੁਤਾਬਕ ਤੁਹਾਡਾ, ਠੀਕ ਹੈ। ਆ ਯਾਰ ਵੀਰ ਆਏ ਆ, ਕਹਿੰਦੇ $800 ਸਾਡੇ ਵੱਲੋਂ। ਮੈਂ ਕਿਹਾ ਵੀਰੇ ਕਿੰਨਾ ਵੱਲੋਂ? ਕਹਿੰਦਾ ਯਾਰ ਉਹੀ ਆ ਸਾਡੇ ਵੱਲੋਂ। ਤਾੜੀਆਂ ਮਾਰੋ ਯਾਰ ਮੁੰਡੇ। ਮੈਨੂੰ ਲੱਗਦਾ ਸਟੂਡੈਂਟ ਹੀ ਹੋ? ਨਹੀਂ, ਪੱਕੇ ਹੋ? ਠੀਕ ਹੈ, ਭਾਵੇਂ ਓਕੇ। ਟਰਾਲੇ ਚਲਾਉਣੇ ਹੋ? ਬਾਬਾ ਤੁਹਾਡੀ ਕਮਾਈ 'ਚ ਬਰਕਤ ਪਾਵੇ। ਜੇ ਚਲਾਉਣੇ ਹੋ ਤੇ ਆਪਣੇ ਪਾਲੋ, ਜੇ ਆਪਣੇ 2-4 ਹੈਗੇ 10 ਹੋ ਜਾਣ ਤੁਹਾਡੇ। ਇਹ 800 ਤੁਹਾਨੂੰ 80,000 ਕਰਕੇ ਦੇਵੇ ਮੇਰੇ ਵੀਰੋ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਲੈ ਵੀ ਬਿੰਦੂ ਆ ਫੜ ਆਈ ਹੈ, ਸੋ ਉਹ ਜ਼ਰੂਰ।
ਦਰਸ਼ਕ ਵੀਰੋ, ਜਿਹੜਾ ਗੇੜਾ ਲਗਾਇਆ ਗਿਆ, ਤੁਹਾਡਾ ਯੋਗਦਾਨ ਬਹੁਤ ਵੱਡਾ ਰਿਹਾ। ਤੁਸੀਂ $24,000 ਉਹ ਮੁੰਡੇ ਲਈ ਇਕੱਠਾ ਕਰ ਦਿੱਤਾ। ਤਾੜੀਆਂ ਜ਼ੋਰਦਾਰ ਮਾਰ ਲਓ ਇੱਕ ਵਾਰ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਯਾਰ ਇਹ ਹੁੰਦੀ ਹੈ, ਤਾਂ ਹੀ ਤੇ ਇਹਨਾਂ ਨੂੰ ਪੰਜਾਬੀ ਕਹਿੰਦੇ ਆ, ਇਹ ਡਟ ਕੇ ਖੜ ਜਾਂਦੇ ਆ। ਤੁਹਾਡਾ ਯਾਰ ਦਿਲੋਂ ਧੰਨਵਾਦ ਆ, ਤੁਸੀਂ ਇਹ ਮੁੰਡੇ ਨਾਲ ਖੜੇ ਹੋ। ਮੈਂ ਦੇਣ ਨਹੀਂ ਦੇ ਸਕਦਾ। ਚਲੋ ਉਹਦੇ ਜੇ ਉਹਨੂੰ ਬਹਿਣਾ ਵੀ ਪੈ ਗਿਆ, ਉਹਨੂੰ ਯਾਰ 4-5 ਮਹੀਨੇ ਬਾਬਾ ਕਰੇ ਇਹਨਾਂ ਤਾਂ ਬਹਿਣਾ ਨਾ ਪਵੇ, ਪਰ ਉਹਦੇ ਹੁਣ ਸੌਖੇ ਲੰਘ ਜਾਣਗੇ। ਉਹਨੂੰ ਇਹ ਟੈਨਸ਼ਨ ਨਹੀਂ ਹੋਣੀ ਵੀ ਮੇਰੇ ਘਰੇ ਜਾਂ ਪਿੱਛੇ ਵੀ ਪਰਿਵਾਰ ਹੁੰਦੇ ਆ, ਵੀ ਮੈਂ ਯਾਰ ਉਹਨਾਂ ਨੂੰ ਪੈਸੇ ਨਹੀਂ ਪਾ ਸਕਦਾ ਜਾਂ ਇੱਥੇ ਮੇਰਾ ਖਰਚਾ ਰੈਂਟ ਦੇਣ ਵਾਲਾ। ਪਰ ਕਲੱਬ ਵਾਲਿਆਂ ਨੂੰ ਵੀ ਬੇਨਤੀ ਆ ਵੀ ਆਪਾਂ ਖੜਨਾ ਇਹਨਾਂ ਮੁੰਡਿਆਂ ਦੇ ਨਾਲ। ਇਹ kabaddi ਵਾਲੇ ਖਿਡਾਰੀਆਂ ਦੀ ਅਕਸਰ ਸ਼ਿਕਾਇਤ ਹੁੰਦੀ ਹੈ ਵੀ ਜਦੋਂ ਸੱਟ ਵੱਜ ਜਾਂਦੀ ਹੈ, ਸਾਡੇ ਨਾਲ ਕੋਈ ਖੜਦਾ ਨਹੀਂ, ਤਾਂ ਹੀ ਪਲੇਅਰ ਰੁਪਈਏ ਹੁਣ ਠੋਕ ਕੇ ਲੈਂਦੇ ਆ ਡਾਲਰ, ਕਹਿੰਦੇ ਯਾਰ ਬਾਅਦ ਚ ਕੋਈ ਨਹੀਂ ਖੜਦਾ। ਤੁਹਾਡੀ ਗੱਲ ਜਾਇਜ਼ ਆ ਪਲੇਅਰੋ, ਤੁਸੀਂ ਜਦੋਂ ਤੁਹਾਡਾ ਸਮਾਂ ਹੁੰਦਾ ਡਟ ਕੇ ਲਓ, ਡਟ ਕੇ ਲਓ। ਪਰ ਕਲੱਬਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਕਲੱਬ, ਹੁਣ ਜਿੱਦਾਂ ਇਹ ਲੋਕ ਖੜੇ ਆ, ਕਲੱਬਾਂ ਵਾਲੇ ਵੀ ਖੜੇ ਆ, ਤੁਸੀਂ ਇਹਨਾਂ ਨਾਲ ਪਲੇਅਰਾਂ ਨਾਲ ਜੇ ਕੋਈ ਡਟ ਕੇ ਖੜੂਗਾ, ਉਹ ਪਲੇਅਰ ਤੁਹਾਡੇ ਨਾਲ ਵੀ ਮੇਰੇ ਵੀਰੋ ਮੋਢੇ ਨਾਲ ਮੋਢਾ ਲਾ ਕੇ ਖੜਨਗੇ। $21,600 ਤੇ ਕੈਸ਼ ਹੋ ਗਿਆ ਕੱਲਾ, ਤੇ $4,699 ਖਾਤੇ ਦੇ ਵਿੱਚ ਆ ਗਏ ਆ। 1000 ਇਹਦਾ ਅਰਸ਼ ਖੱਖ ਦਾ, $50 ਸਾਡੇ ਵੀਰਾਂ ਦੇ ਵੱਲੋਂ, 25 26 ਹੋ ਗਿਆ, 26 ਹੋ ਗਿਆ। ਮੈਨੂੰ ਲੱਗਦਾ ਵੀ ਇਹ 30,000 ਹੋ ਜਾਣਾ, ਕਈ ਵੀਰ ਨਹੀਂ ਪਾ।